ਪਰਮਾਤਮਾ ਦੀ ਭਗਤੀ ਤੋਂ ਅਲੱਗ ਜੇ ਅਸੀਂ ਗੱਲ ਕਰੀਏ ਤਾਂ ਵੱਡਾ ਕਰਮ ਹੁੰਦਾ ਹੈ ਮਾਨਵਤਾ ਦੀ ਸੇਵਾ।
ਹੋਰ ਓਏ
ਅਜਿਹੀ ਸੇਵਾ ਜੋ ਕਿ ਜ਼ਰੂਰਤਮੰਦ ਦੀ ਮਦਦ ਕਰਦੀ ਹੈ ਤੇ ਮਾਨਵਤਾ ਦੇ ਹਿੱਤ ਦੇ ਲਈ ਕੰਮ ਕਰਦੀ ਹੈ। ਤੇ ਖਾਸ ਕਰ ਗੱਲ ਕਰਾਂਗੇ ਅੱਜ ਅਸੀਂ ਉਸ ਇਨਸਾਨ ਦੀ ਜੋ ਕਿ ਜ਼ਰੂਰਤਮੰਦਾਂ ਦੇ ਲਈ ਲੰਗਰ ਲਗਾ ਕੇ ਬੈਠਿਆ ਹੋਇਆ ਹੈ, ਉਹ ਵੀ ਅੱਜ ਦੇ ਯੁੱਗ ਦੇ ਵਿੱਚ।
ਕਰਦੇ ਕਰ ਕਰ ਦੇ।
ਤੇ ਕੁਲਚਿਆਂ ਦਾ ਲੰਗਰ ਚੱਲ ਰਿਹਾ ਹੈ, ਬਿਨਾਂ ਪੈਸੇ ਦੇ ਕੇ ਤੁਸੀਂ ਲੰਗਰ ਖਾ ਸਕਦੇ ਹੋ ਤੇ ਆਪਣੀ ਮਰਜ਼ੀ ਦੇ ਨਾਲ ਗੋਲਕ ਦੇ ਵਿੱਚ ਮਾਇਆ ਪਾ ਸਕਦੇ ਹੋ। ਤੇ ਅੱਜ ਅਸੀਂ ਗੱਲ ਕਰਾਂਗੇ ਸਤਨਾਮ ਸਿੰਘ ਖਾਲਸਾ ਜੀ ਨਾਲ, ਤੇ ਅਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਸੀਗੇ ਨਾਨਗਰਾਂ ਵਿਖੇ, ਤੇ ਆਓ ਗੱਲਬਾਤ ਕਰਦੇ ਹਾਂ। ਬਾਬਾ ਜੀ, ਸਭ ਤੋਂ ਪਹਿਲਾਂ ਜੀ ਸਤਿ ਸ੍ਰੀ ਅਕਾਲ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਸਭ ਤੋਂ ਪਹਿਲਾਂ ਕਿਵੇਂ ਵਿਚਾਰ ਆਇਆ ਜੀ ਕਿ ਪੈਸੇ ਖਰਚਣ ਦੀ ਜਿਹਦੇ ਸ਼ਮਤਾ ਨਹੀਂ ਹੈ ਉਸ ਨੂੰ ਅਸੀਂ ਫ੍ਰੀ ਦੇ ਵਿੱਚ ਕੁਲਚੇ ਖਿਲਾਣੇ ਆ ਜੀ?
ਸਭ ਤੋਂ ਪਹਿਲਾਂ ਜੀ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਵਿਚਾਰ ਆਇਆ ਬਾਬਾ ਜੀ ਕਿ ਆਪਾਂ ਫ੍ਰੀ ਦੇ ਵਿੱਚ ਜ਼ਰੂਰਤਮੰਦਾਂ ਨੂੰ ਕੁਲਚੇ ਖਿਲਾਣੇ ਆ, ਕਿਵੇਂ ਸੇਵਾ ਸ਼ੁਰੂ ਕੀਤੀ ਹੈ ਇਹ?
ਜਦੋਂ ਪਹਿਲੇ ਮੈਂ ਕਰਦਾ ਸੀ ਅਖੰਡ ਪਾਠ, ਆਪਣੇ ਪਿੰਡ ਦੇ ਭਰੜੀ ਵਿੱਚ ਗੁਰਦੁਆਰਾ ਸਾਹਿਬ ਗ੍ਰੰਥੀ ਸਾਹਿਬ ਦੀ ਡਿਊਟੀ ਵੀ ਕੀਤੀ ਹੈ ਜੀ।
ਠੀਕ ਹੈ ਜੀ। ਜੀ।
ਤੇ ਉਹ ਤੋਂ ਬਾਅਦ ਵਿੱਚ ਫਿਰ ਅਸੀਂ ਤਖਤ ਸ੍ਰੀ kesgarhsahib ਵਿਖੇ ਡਿਊਟੀਆਂ ਵੀ ਲਾਈਆਂ।
ਹੂੰ।
ਤੇ ਉਹਦੇ ਵਿੱਚ ਫਿਰ ਮਨ ਦੇ ਵਿੱਚ ਇਹ ਖਿਆਲ ਆ ਵੀ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ।
ਹੂੰ।
ਇਸ ਨੂੰ ਫਿਰ ਸਾਡੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਵੀ ਅਸੀਂ ਸਾਨੂੰ ਕਿਰਤ ਕਰਨੀ ਚਾਹੀਦੀ ਹੈ, ਜੋ ਸਾਨੂੰ ਬਾਬਾ ਨਾਨਕ ਜੀ ਨੇ ਕਿਹਾ ਸਾਨੂੰ ਕਰਨਾ ਚਾਹੀਦਾ ਉਹ।
ਜੀ। ਹੂੰ।
ਤੇ ਮੈਂ ਆਪਣੇ ਘਰ ਵਾਲੀ ਨਾਲ ਸਲਾਹ ਕੀਤੀ ਵੀ ਬਾਬਾ ਨਾਨਕ ਜੀ ਨੇ ਕਿਹਾ ਵੀ ਕਿਰਤ ਕਰੋ, ਵੀ ਅਸੀਂ ਆਪਾਂ ਕਿਰਤ ਕਰਨੀ ਹੈ ਜੀ।
ਹੂੰ। ਹੂੰ।
ਉਹਦੇ ਕਿਵੇਂ ਫਿਰ ਘਰ ਵਾਲੀ ਮੈਨੂੰ ਕਿਹਾ ਕੋਈ ਤੁਹਾਡੀ ਮਰਜ਼ੀ ਹੈ, ਜਿਸ ਤਰ੍ਹਾਂ ਮਰਜ਼ੀ ਤੁਸੀਂ ਕਰ ਲਓ, ਤੁਹਾਡੀ ਇੱਛਾ ਜਿਸ ਤਰ੍ਹਾਂ ਤੁਸੀਂ ਕਰ ਸਕਦੇ ਆ, ਫਿਰ ਮੈਂ ਤੁਹਾਡਾ ਸਾਥ ਦੇਵਾਂਗੀ ਜਿਹੜਾ ਵੀ ਤੁਸੀਂ ਕੰਮ ਕਰਨਾ ਹੋਇਆ।
ਹੂੰ।
ਬਾਕੀ ਮੈਂ ਕੰਮ ਹੋਰ ਵੀ ਕਰਦਾ ਰਿਹਾ। ਫਿਰ ਇਹ ਸੰਨ ਅਠਾਰਾਂ ਵਿੱਚ ਸ਼ੁਰੂ ਕੀਤਾ ਸੀ ਕੰਮ ਅਸੀਂ ਇਹ ਕੁਲਚਿਆਂ ਦਾ।
ਮਤਲਬ ਘਰ ਵਾਲੀ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਨਾਲ ਸਲਾਹ ਕਰਕੇ ਫਿਰ ਤੁਸੀਂ ਇਹ ਕਿੱਟ ਸ਼ੁਰੂ ਕੀਤੀ ਹੈ
ਹਾਂਜੀ, ਇਹ ਸੰਨ ਅਠਾਰਾਂ ਦੇ ਵਿੱਚ ਸ਼ੁਰੂ ਕੀਤਾ ਸੀਗਾ ਜੀ ਅਸੀਂ।
ਸੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ।
ਹਾਂਜੀ, ਉਹ ਮੇਰੇ ਨਾਲ ਸਵੇਰ ਦੇ ਆ ਜਾਂਦੇ ਸੀਗੇ ਤੇ ਸ਼ਾਮ ਨੂੰ ਅਸੀਂ ਇਕੱਠੇ ਜਾਂਦੇ ਸੀਗੇ, ਕਿਉਂਕਿ ਮੇਰੇ ਤੋਂ ਪਹਿਲੇ ਦੁਕਾਨ ਖੋਲ੍ਹ ਲੈਂਦੇ ਸੀ ਆ ਕੇ ਉਹ।
ਠੀਕ ਹੈ। ਹੂੰ। ਹੂੰ। ਠੀਕ ਹੈ।
ਤੇ ਕਾਰਨ ਇਸ ਤਰ੍ਹਾਂ ਹੋਇਆ, ਉਹਨਾਂ ਦਾ ਫਿਰ ਐਕਸੀਡੈਂਟ ਹੋ ਗਿਆ ਪਿਛਲੇ ਤਿੰਨ ਸਾਲ ਪਹਿਲਾਂ ਅੱਜ ਤੋਂ।
ਹੂੰ।
ਪਹਿਲਾਂ ਇਕੱਠੇ ਕੰਮ ਕਰਦੇ ਸੀਗੇ, ਬਰਗਰ, ਕੁਲਚੇ, ਨੂਡਲ, ਟਿੱਕੀਆਂ, ਜੋ ਵੀ ਸਮਾਨ ਕੰਮ ਕਰਦੇ ਸੀ ਅਸੀਂ, ਉਹ ਚਾਲੂ ਸੀ ਸਾਡਾ ਕੰਮ ਇਹ।
ਹੂੰ। ਹੂੰ।
ਔਰ ਉਹ ਅਚਾਨਕ ਨਾ ਐਕਸੀਡੈਂਟ ਹੋ ਗਿਆ ਜੀ ਅੱਜ ਤੋਂ ਤਿੰਨ ਸਾਲ ਪਹਿਲਾਂ ਜੀ।
ਜੀ।
ਫਿਰ ਮੈਂ ਇੱਕ ਸਾਲ ਤਾਂ ਕੰਮ ਹੀ ਨਹੀਂ ਕੀਤਾ ਜੀ, ਬਿਲਕੁਲ ਜੀ ਬੰਦ ਰਿਹਾ ਕੰਮ ਜੀ।
ਹੂੰ ਹੂੰ।
ਇੱਕ ਸਾਲ ਬਾਅਦ ਵਿੱਚ ਕੀ ਹੋਇਆ, ਫਿਰ ਮੇਰੇ ਮਨ 'ਚ ਵਿਚਾਰ ਆਇਆ ਵੀ ਮੈਂ ਕੰਮ ਕਰਾਂ।
ਹੂੰ।
ਫਿਰ ਜਿਹੜਾ ਤੁਸੀਂ ਜਿਹੜੇ ਪੁੱਛਿਆ ਵੀ ਸ਼ੁਰੂ ਕਿਸ ਤਰ੍ਹਾਂ ਹੋਈ ਹੈ, ਅਸੀਂ ਪਹਿਲਾਂ ਨਾ ਜਦੋਂ ਅਸੀਂ ਕੰਮ ਸ਼ੁਰੂ ਕੀਤਾ ਸੀਗਾ ਆਪਣਾ ਗੁਰਪੁਰਬ ਤੇ, ਨਵੇਂ ਸਾਲ ਤੇ, ਜਾਂ ਗੁਰੂ ਮਹਾਰਾਜ ਜੀ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਪੁਰਬ ਹੋਣਾ, ਉਹ ਅਸੀਂ ਫਰੀ ਕੁਲਚਿਆਂ ਦਾ ਲੰਗਰ ਲਗਾਉਂਦੇ ਹੁੰਦੇ ਸੀਗੇ।
ਹੂੰ। ਹੂੰ।
ਫਿਰ ਕੀ ਹੋਇਆ, ਮੈਂ ਨਾ ਆਪਣੇ ਘਰਦਿਆਂ ਨੂੰ ਪੁੱਛਿਆ ਇੱਕ ਵਾਰ ਵੀ ਮੈਂ ਤੁਸੀਂ ਇਹ ਦੱਸੋ ਵੀ ਆਪਾਂ ਕੁਲਚਿਆਂ ਦਾ ਲੰਗਰ ਲਾਣੇ ਆ ਹੁਣ ਅਸੀਂ, ਵੀ ਤੁਹਾਨੂੰ ਖੁਸ਼ੀ ਕਿਸ ਤਰ੍ਹਾਂ ਮਹਿਸੂਸ ਹੁੰਦੀ ਜ਼ਿਆਦਾ? ਪਹਿਲਾਂ ਤਾਂ ਉਹ ਚੁੱਪ ਰਹੇ, ਇੱਕਦਮ ਖਿੜਖੜਾ ਕੇ ਹੱਸ ਪਏ ਉਹ।
ਹੂੰ।
ਕਹਿੰਦੇ ਵੀ ਜਿਸ ਤਰ੍ਹਾਂ ਲੰਗਰ ਲਾ ਕੇ ਖੁਸ਼ੀ ਹੁੰਦੀ ਨਾ, ਤਾਂ ਮੈਨੂੰ ਇਸ ਤਰ੍ਹਾਂ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ, ਖਿੜ ਖੜਾ ਕੇ ਹੱਸੇ ਹੈ।
ਹੂੰ ਹੂੰ
ਫਿਰ ਉਹਨਾਂ ਦਾ ਐਕਸੀਡੈਂਟ ਹੋ ਗਿਆ, ਫਿਰ ਮੈਨੂੰ ਇਹ ਗੱਲ ਉਹਦੀ ਯਾਦ ਰਹੀ ਵੀ ਮੇਰੇ ਘਰ ਵਾਲੀ ਖੁਸ਼ ਰਹਿੰਦੀ ਸੀਗੇ। ਫਿਰ ਉਹਨੂੰ ਯਾਦ ਦੇ ਵਿੱਚ ਫਿਰ ਮੈਂ ਕੁਲਚਾ ਲੰਗਰ ਜਿਹੜਾ ਲਾਉਣਾ ਸ਼ੁਰੂ ਕਰ ਦਿੱਤਾ ਹੈ, ਉਹਨਾਂ ਨੇ ਬਾਅਦ 'ਚ ਕੀਤਾ ਜੀ ਫਿਰ।
ਉਹਨਾਂ ਤੋਂ ਬਾਅਦ ਪਹਿਲਾਂ ਕੰਮ ਕਰਦੇ ਸੀ ਪਰ ਲੰਗਰ ਬਾਅਦ ਵਿੱਚ ਸ਼ੁਰੂ ਕੀਤਾ ਗਿਆ ਹੈ।
ਹਾਂਜੀ ਹਾਂਜੀ, ਵੈਸੇ ਪਹਿਲਾਂ ਅਸੀਂ ਉੱਦਾਂ ਲੰਗਰ ਲਾਉਂਦੇ ਹੁੰਦੇ ਜਿਸ ਤਰ੍ਹਾਂ ਗੁਰਪੁਰਬ ਹੋਇਆ, ਹਾਂਜੀ, ਬਾਅਦ ਨਵਾਂ ਸਾਲ ਹੋਇਆ ਜੀ, ਤੇ ਇਹ ਕੰਮ ਬਾਅਦ ਵਿੱਚ ਸ਼ੁਰੂ ਕੀਤਾ ਜੀ ਉਹਨਾਂ ਜਾਣ ਤੋਂ ਬਾਅਦ ਵਿੱਚ।
ਗੁਰਪੁਰਬ ਤੇ ਲਾਉਂਦੇ ਸੀ। ਹੂੰ
ਹਾਂਜੀ,
ਅੱਛਾ, ਇਹ ਵੀ ਦੱਸ ਦਿਓ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਆਪਣੇ ਘਰ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੁੰਦਾ, ਆਪਣੇ ਪਰਿਵਾਰ ਵਾਲਿਆਂ ਨੂੰ ਖਾਣਾ ਖਿਲਾਣਾ ਹੀ ਇੰਨਾ ਮੁਸ਼ਕਿਲ ਅੱਜ ਦੇ ਸਮੇਂ ਦੇ ਵਿੱਚ। ਤੁਸੀਂ ਇੰਨੀ ਵੱਡੀ ਸੇਵਾ ਕਰ ਰਹੇ ਹੋ ਤੇ ਕੋਈ ਆ ਕੇ ਆਪਣੀ ਮਰਜ਼ੀ ਨਾਲ ਪੈਸੇ ਪਾ ਦੇਵੇ ਠੀਕ ਹੈ, ਨਹੀਂ ਪਾਵੇ ਤਾਂ ਘਰੇ ਚਲੇ ਜਾਂਦਾ ਹੈ। ਤਾਂ ਕਿਸ ਤਰ੍ਹਾਂ ਮਤਲਬ ਤੁਸੀਂ ਸਰਵਾਈਵ ਕਿਵੇਂ ਕਰਦੇ ਹੋ ਜੀ, ਕਿਵੇਂ ਖਰਚਾ ਕੱਢਦੇ ਹੋ ਸਾਰਾ ਫਿਰ?
ਇਸ ਤਰ੍ਹਾਂ ਅਸੀਂ ਬਾਣੀ ਪੜ੍ਹਦੇ ਸੀ ਨਾ ਜੀ, ਕਿ ਗੁਰੂ ਸਾਹਿਬ ਜੀ ਨੇ ਬਾਣੀ ਦੇ ਵਿੱਚ ਲਿਖਿਆ, ਸੈਲ ਪੱਥਰ ਮੈਂ ਜੰਤ ਉਪਾਏ ਤਾ ਕਾ ਰਿਜ਼ਕ ਆਗਿਆ ਕਰ ਧਰਿਆ, ਨਾਨਕ ਚਿੰਤਾ ਮਤ ਕਰੋ ਚਿੰਤਾ ਤੁਸੀਂ ਹੈ।
ਹੂੰ ਹੂੰ
ਵੀ ਚਿੰਤਾ ਤਾਂ ਮਾਲਕ ਨੂੰ ਹੈ ਜੀ, ਜਿਹਨੇ ਸਾਨੂੰ ਪੈਦਾ ਕੀਤਾ।
ਹੂੰ
ਕਿਉਂਕਿ ਬਾਣੀ ਵਿੱਚ ਲਿਖਿਆ, ਪਹਿਲੋਂ ਦੇਤਾ ਰਿਜ਼ਕ ਸਮਾਹਾ, ਪਿੱਛੋਂ ਦੇਤਾ ਜੰਤ ਉਪਾਹਾ। ਪਹਿਲਾਂ ਸਾਨੂੰ ਮਾਲਕ ਨੇ ਸਾਡਾ ਰਿਜ਼ਕ ਲਿਖ ਦਿੱਤਾ।
ਹੂੰ
ਇਸ ਕਰਕੇ ਇਸ ਮੱਦੇ ਨਜ਼ਰ ਰੱਖਦੇ ਹੋਏ ਮੈਂ ਫਿਰ ਕੰਮ ਸ਼ੁਰੂ ਕੀਤਾ ਵੀ ਮਾਲਕ ਨੇ ਮੇਰੀ ਆਪੇ ਸਪੋਰਟ ਕਰਨੀ, ਆਪੇ ਰੱਖਿਆ ਕਰੇਗਾ।
ਕਰਨੇ ਵਾਲਾ ਮਾਲਕ ਹੈ।
ਹਾਂਜੀ
ਠੀਕ ਹੈ। ਤੇ ਇਸ ਤਰ੍ਹਾਂ ਆਉਂਦਾ ਹੈ ਕਿ ਚਲੋ ਗੋਲਕ ਲਗਾਈ ਹੈ ਤੁਸੀਂ, ਗੋਲਕ ਦੇ ਵਿੱਚ ਪੈਸੇ ਪਾ ਦਿੰਦੇ ਆ, ਕਿ ਇਨਸਾਨ ਇਦਾਂ ਦੇ ਵੀ ਹੁੰਦੇ ਹੋਣੇ ਆ ਜਿਹੜੇ ਕਿ ਪਾਉਂਦੇ ਨਹੀਂ ਹੈ, ਚਲੇ ਜਾਂਦੇ ਇਸ ਤਰ੍ਹਾਂ ਹੀ?
ਹਾਂ ਜੀ, ਹਰ ਇੱਕ ਤਰ੍ਹਾਂ ਦੇ ਇਨਸਾਨ ਹੈ ਜੀ।
ਹਰ ਇੱਕ ਤਰ੍ਹਾਂ ਦਾ ਇਨਸਾਨ।
ਕੋਈ ਕੋਈ ਫੱਟੇ ਪੁਰਾਣੇ ਨੋਟ ਵੀ ਪਾ ਜਾਂਦਾ ਜਿਹੜੇ ਨਹੀਂ ਚੱਲਦੇ ਹੁੰਦੇ ਆ, ਕੋਈ ਡੁਪਲੀਕੇਟ ਵੀ ਪਾ ਜਾਂਦੇ ਆ।
ਅੱਛਾ, ਡੁਪਲੀਕੇਟ ਨੋਟ ਵੀ ਪਾ ਜਾਂਦੇ, ਕੀ ਬਾਤ ਹੈ।
ਹਾਂਜੀ ਹਾਂਜੀ, ਕਿਉਂਕਿ ਸਾਰੇ ਤਰ੍ਹਾਂ ਦੇ ਇਨਸਾਨ ਸਾਰੇ ਤਰ੍ਹਾਂ ਦੇ ਆ ਨਾ ਜੀ, ਮਾਲਕ ਨੇ ਪੈਦਾ ਕੀਤੇ ਆ। ਇਹ ਤਾਂ ਫੁਲਵਾੜੀ ਹੈ ਮਾਲਕ ਦੀ।
ਕਿੰਨੀ ਕਿੰਨੀ ਸ਼ਾਂਤੀ ਮਿਲਦੀ ਹੈ ਇਸ ਤਰ੍ਹਾਂ ਕੰਮ ਕਰਕੇ, ਕਿਉਂਕਿ ਤੁਹਾਡੇ ਚਿਹਰੇ ਤੋਂ ਵੀ ਇੱਕ ਨੂਰ ਦਿਖਦਾ ਹੈ ਇਸ ਤਰ੍ਹਾਂ ਵੀ ਮਨ ਚੋਂ ਸ਼ਾਂਤੀ ਮਿਲਦੀ ਹੈ, ਨੂਰ ਵੀ ਹੈ ਤੁਹਾਡੇ ਚਿਹਰੇ ਤੇ, ਕੀ ਕਹਿਣਾ ਚਾਹੋਗੇ?
ਮੈਨੂੰ ਤਾਂ ਬਹੁਤ ਆਨੰਦ ਆਉਂਦਾ ਜਦੋਂ ਮੈਂ ਦੁਕਾਨ ਤੇ ਆ ਜਾਂਦਾ, ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਜਿਸ ਤਰ੍ਹਾਂ ਮੈਂ ਸੱਚਖੰਡ ਵਿੱਚ ਬੈਠਾ ਹੈ। ਕਿਉਂਕਿ ਆਮ ਪ੍ਰਚਾਰ ਕੀਤਾ ਜਾਂਦਾ ਵੀ ਬੰਦਾ ਮਰਨ ਤੋਂ ਬਾਅਦ ਸੱਚਖੰਡ ਵਿੱਚ ਜਾਂਦਾ ਹੈ, ਪਰ ਮੈਂ ਮਹਿਸੂਸ ਇਹ ਕਰਦਾ ਵੀ ਮੈਂ ਇੱਥੇ ਸੱਚਖੰਡ ਵਿੱਚ ਹੀ ਬੈਠ ਜਾਂਦਾ ਆ ਕੇ, ਬਹੁਤ ਮੈਨੂੰ ਸ਼ਾਂਤੀ ਮਿਲਦੀ ਮਹਾਤਮਾ ਨੇ ਮੇਰੇ ਨੂੰ।
ਹੂੰ ਹੂੰ ਕਦੇ ਇਸ ਤਰ੍ਹਾਂ ਹੋਇਆ ਕਿ ਸਾਡਾ ਖਰਚਾ ਜ਼ਿਆਦਾ ਹੈ ਤੇ ਗੋਲਕ ਦੇ ਵਿੱਚ ਇੰਨੇ ਪੈਸੇ ਨਹੀਂ ਆਏ, ਕੱਲ੍ਹ ਨੂੰ ਆਪਾਂ ਸਮਾਨ ਕਿਵੇਂ ਖਰੀਦਾਂਗੇ, ਕਿਵੇਂ ਆਪਾਂ ਲੰਗਰ ਲਾਵਾਂਗੇ, ਇਸ ਤਰ੍ਹਾਂ ਦੀ ਚਿੰਤਾ ਕਦੇ ਹੋਈ ਹੈ?
ਕਦੇ ਚਿੰਤਾ ਇਸ ਤਰ੍ਹਾਂ ਦੀ ਹੋਈ ਨਹੀਂ ਹੈ। ਪਹਿਲੀ ਗੱਲ ਤਾਂ ਜਦੋਂ ਅਸੀਂ ਪੈਸੇ ਲੈਣੇ ਸ਼ਾਮ ਨੂੰ ਆਪਣਾ ਮਾਲਕ ਦਾ ਮੱਥਾ ਟੇਕ ਕੇ ਨਾ ਮਾਲਕ ਜੀ ਨੂੰ, ਤੇ ਅਸੀਂ ਪੈਸੇ ਦੀ ਗਿਣਤੀ ਕੀਤੀ ਨਹੀਂ ਹੈ ਜੀ, ਗਿਣਤੀ ਕੀਤੀ ਨਹੀਂ ਕਦੇ ਵੀ, ਨਾ ਸਾਨੂੰ ਪਤਾ ਹੁੰਦਾ ਕਿਹੜਾ ਕਿੰਨੇ ਪਾ ਗਿਆ, ਨਾ ਆਪਾਂ ਦੇਖੀਦਾ ਨਾ ਧਿਆਨ ਕਰੀਦਾ ਜੀ।
ਕਦੇ ਗਿਣਤੀ ਨਹੀਂ ਕੀਤੀ। ਠੀਕ ਹੈ। ਹੂੰ ਤੇ ਕਦੇ ਇਸ ਤਰ੍ਹਾਂ ਹੋਇਆ ਹੀ ਨਹੀਂ ਹੈ, ਬਾਬੇ ਨਾਨਕ ਦੀ ਕਿਰਪਾ ਜਿਹੀ ਰਹੀ ਕਿ ਗੋਲਕ ਦੇ ਵਿੱਚ ਆਪਣੇ ਆਪ ਮਾਇਆ ਜਾਂਦੀ, ਅਗਲੇ ਦਿਨ ਵਾਸਤੇ ਸਮਾਨ ਖਰੀਦਣ ਜੋਗੇ ਪੈਸੇ ਆ ਜਾਂਦੇ।
ਹਾਂਜੀ ਹਾਂ ਹਾਂ ਹਾਂ, ਆ ਜਾਂਦੇ ਆ ਜਾਂਦੇ ਜੀ।
ਚਲੋ ਸਮਾਨ ਖਰੀਦਣ ਜੋਗੇ ਤਾਂ ਆ ਗਏ, ਫਿਰ ਘਰ ਦਾ ਗੁਜ਼ਾਰਾ ਫਿਰ ਕਿਵੇਂ ਹੁੰਦਾ ਹੈ ਜੀ?
ਇਹਦੇ ਵਿੱਚ ਹੁੰਦਾ ਜੋ ਵੀ ਪੈਸਾ ਬਚ ਜਾਂਦਾ ਉਹਦੇ ਗੁਜ਼ਾਰਾ ਹੋ ਜਾਂਦਾ ਜੀ, ਮਾਲਕ ਦੀ ਕਿਰਪਾ ਜੀ।
ਅੱਛਾ, ਇਹਦੇ ਵਿੱਚੋਂ ਘਰ ਦਾ ਗੁਜ਼ਾਰਾ ਵੀ ਹੋ ਜਾਂਦਾ ਹੈ। ਇਸ ਤੋਂ ਇਲਾਵਾ ਹੋਰ ਕੰਮ ਵੀ ਤੁਸੀਂ ਕਰਦੇ ਹੋ?
ਹਾਂ ਜੀ, ਗੁਜ਼ਾਰਾ। ਹੋਰ ਕੋਈ ਕੰਮ ਨਹੀਂ ਕਰਦਾ ਜੀ।
ਇਹੀ ਕੰਮ ਹੈ ਜੀ।
ਹਾਂਜੀ,
ਤੇ ਇੱਕ ਸਫਾਈ ਦਾ ਵੀ ਇੱਕ ਧਿਆਨ ਬੜਾ ਰੱਖਿਆ, ਅਸੀਂ ਦੇਖ ਰਹੇ ਤੁਸੀਂ ਸਫਾਈ ਦਾ ਵੀ ਬੜਾ ਧਿਆਨ ਰੱਖ ਰਹੇ ਹੋ। ਇੱਕ ਸੁਨੇਹਾ ਦੇਣਾ ਚਾਹੋਗੇ ਕਿ ਉਸ ਜਗ੍ਹਾ ਉੱਤੇ ਜਾਓ, ਕਿਉਂਕਿ ਜਿੱਥੇ ਜ਼ਿਆਦਾ ਸਫਾਈ ਹੋਵੇ?
ਮੈਸੇਜ ਮੈਂ ਇਹ ਚਾਹਣਾ ਕਹਿਣਾ ਚਾਹੁੰਦਾ ਜੀ, ਆਪਣੇ ਪੰਜਾਬੀ ਵੀਰਾਂ ਨੂੰ ਚਾਹੀਦਾ ਹੈ, ਮੈਂ ਤੁਹਾਡੇ ਸਾਹਮਣੇ ਮਿਸਾਲ ਹੈ, ਮੈਂ ਤਾਂ ਆਪਣਾ ਮਾਲਕ ਦੀ ਕਿਰਪਾ ਨਾਲ ਆਪਣੀ ਖੁਸ਼ੀ ਨਾਲ ਜੋ ਵੀ ਪੈਸੇ ਪਾਈ ਜਾਂਦੇ ਆ।
ਹੂੰ
ਤੇ ਜਦੋਂ ਤੁਸੀਂ ਮਿਹਨਤ ਕਰੋ, ਆਪਣੇ ਪੈਸੇ ਲਓ ਮਿਹਨਤ ਕਰਕੇ, ਤੁਸੀਂ ਕਦੇ ਵੀ ਭੁੱਖੇ ਨਹੀਂ ਰਹਿ ਸਕਦੇ, ਮਾਲਕ ਦੀ ਰਹਿਮਤ ਰਹੂਗੀ ਤੁਹਾਡੇ ਤੇ।
ਹੂੰ
ਕਿਉਂਕਿ ਅਸੀਂ ਗਲਤ ਸੰਗਤ ਦੇ ਵਿੱਚ ਪ੍ਰਭਾਵ ਚ ਆ ਕੇ ਅਸੀਂ ਆਪਣਾ ਆਪ ਖਰਾਬ ਕਰ ਲੈਂਦੇ ਹਾਂ, ਫਿਰ ਉਹ ਨਸ਼ਿਆਂ ਵਿੱਚ ਪੈ ਜਾਂਦਾ ਹੈ।
ਹੂੰ ਹੂੰ
ਬਾਕੀ ਗੱਲ ਇਸ ਤਰ੍ਹਾਂ ਹੁੰਦੀ ਹੈ, ਕਿਸੇ ਦਾ ਜਿਹੜਾ ਮਨ ਕਿਸੇ ਤਰ੍ਹਾਂ ਦਾ ਕਿਸ ਤਰ੍ਹਾਂ ਹੁੰਦਾ, ਕਿਸੇ ਦਾ ਕਿਸ ਤਰ੍ਹਾਂ ਹੁੰਦਾ ਜੀ। ਉਹ ਜੈਸੀ ਸੰਗਤ ਮਿਲ ਜਾਂਦੀ ਵੈਸਾ ਉਹ ਰੰਗ ਚੜ੍ਹ ਜਾਂਦਾ ਜੀ।
ਤੇ ਸਾਫ ਸਫਾਈ ਦਾ ਬੜਾ ਧਿਆਨ ਰੱਖਦੇ, ਇਹਦੇ ਲਈ ਜ਼ਰੂਰੀ ਹੈ ਕਿ ਸਾਫ ਸਫਾਈ ਉਹਨਾਂ ਦੁਕਾਨਾਂ ਤੇ ਜਾਣਾ ਚਾਹੀਦਾ ਜਿੱਥੇ ਸਾਫ ਸਫਾਈ ਹੋਵੇ, ਬਿਮਾਰੀਆਂ ਵੀ ਬੜੀਆਂ ਲੱਗਦੀਆਂ ਹੈ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਪਹਿਲਾਂ ਤਾਂ ਸਫਾਈ ਹੈ ਜੀ, ਇਹ ਤੋਂ ਬਾਅਦ ਵਿੱਚ ਖਾਓ ਜੀ।
ਹੂੰ
ਇਹਦੇ ਵਿੱਚ ਇਹ ਹੁੰਦਾ ਜੀ ਵੀ ਆਪਾਂ ਜਦੋਂ ਅਸੀਂ ਖਾਂਦੇ ਆ ਨਾ, ਅਸੀਂ ਜੇ ਅਸੀਂ ਗੰਦਾ ਮੰਦਾ ਖਾਵਾਂਗੇ, ਹੱਥ ਠੀਕ ਨਹੀਂ ਹੋਣਗੇ ਸਾਡੇ, ਤੇ ਸਾਨੂੰ ਆਪਣੇ ਆਪ ਨੂੰ ਸਾਨੂੰ ਫਰਕ ਪੈਂਦਾ, ਸਾਨੂੰ ਬਿਮਾਰੀਆਂ ਫੈਲਦੀ ਫੈਲਦੀਆਂ ਇਸ ਤਰ੍ਹਾਂ ਜੀ।
ਹੂੰ ਹੂੰ
ਕਿਉਂਕਿ ਅੱਜ ਕੱਲ੍ਹ ਤਾਂ ਹਰ ਇੱਕ ਬੰਦਾ ਬਿਮਾਰੀ ਹੈ ਜੀ।
ਅੱਛਾ, ਅਜਿਹੇ ਵਿਅਕਤੀ ਵੀ ਆਉਂਦੇ ਆ ਜਿਹਦਾ ਤੁਸੀਂ ਸੇਵਾ ਕਰ ਰਹੇ ਹੋ, ਤੁਹਾਡੀ ਮਦਦ ਕਰਦੇ ਆ ਵੀ ਤੁਹਾਡੀ ਅਸੀਂ ਮਦਦ ਕਰ ਰਹੇ ਹਾਂ, ਤੁਸੀਂ ਇਸ ਕੰਮ ਨੂੰ ਹੋਰ ਵੱਧ ਤੋਂ ਵੱਧ ਕਰੋ?
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਕੋਈ ਵੀ ਪਤਾ, ਕੋਈ ਆ ਕਿਤੇ ਬਿੱਲ ਲੱਗਦੇ ਆ ਜਾਵੇ, ਇਸ ਤਰ੍ਹਾਂ ਨਹੀਂ ਹੈ। ਇਹ ਤਾਂ ਸਿਰਫ ਮਾਲਕ ਦੀ ਕਿਰਪਾ ਹੈ ਜੀ।
ਅੱਛਾ, ਇਸ ਤਰ੍ਹਾਂ ਦਾ।
ਮੈਂ ਕਹਿੰਦੇ ਮਾਲਕ ਨੇ ਮਾਲਕ ਬਾਣੀ ਵਿੱਚ ਲਿਖਿਆ ਜੀ, ਮਾਨਵ ਕੀ ਟੇਕ ਬੇਤੀ ਸਭ ਜਾਨ ਦੇਵਨ ਕੋ ਇੱਕ ਹੈ ਭਗਵਾਨ।
ਹੂੰ ਹੂੰ ਹੂੰ
ਸਿਰਫ ਇੱਕ ਭਗਵਾਨ ਹੀ ਸਾਨੂੰ ਦੇਣ ਵਾਲਾ, ਬਾਕੀ ਇਨਸਾਨ ਕੁਝ ਨਹੀਂ ਕਰ ਸਕਦਾ।
ਅੱਛਾ, ਇਸ ਕੰਮ ਕਿੱਥੋਂ ਸਿੱਖਿਆ ਵੀ ਦੱਸ ਦਿਓ ਫਿਰ।
ਇਹ ਕੰਮ ਵੈਸੇ ਮੈਂ ਘਰ ਵਾਲੀ ਨਾਲ ਸੀਗਾ, ਅਸੀਂ ਇਕੱਠੇ ਕੰਮ ਕਰਦੇ ਸੀਗੇ, ਸਿਖਲਾਈ ਸੀ ਇੰਨੀ ਕਿਸੇ ਕੋਲ ਲਈ ਨਹੀਂ, ਆਪੇ ਕੀਤਾ ਜੋ ਵੀ ਕੀਤਾ ਹੈ।
ਠੀਕ ਹੈ, ਆਪ ਹੀ ਸਿੱਖੇ, ਸਾਰਾ ਟ੍ਰੇਨਡ ਹੋ ਗਏ।
ਹਾਂ ਹਾਂਜੀ ਹਾਂਜੀ।
ਅੱਛਾ, ਕਿੰਨੇ ਵਜੇ ਤੁਸੀਂ ਆਉਂਦੇ ਹੋ ਤੇ ਕਿੰਨੇ ਵਜੇ ਘਰ ਜਾਂਦੇ ਹੋ ਜੀ ਫਿਰ?
ਤਕਰੀਬਨ ਸਾਢੇ ਬਾਰਾਂ ਇੱਕ ਵਜੇ ਦਾ ਮੇਰਾ ਟਾਈਮ ਹੈ ਜੀ।
ਜੀ,
ਬਾਕੀ ਨੌ ਵਜੇ ਸਾਡਾ ਵੱਜੇ ਜਾਂਦੇ, ਨੌ ਸਾਢੇ ਨੌ ਵੀ ਹੋ ਜਾਂਦੇ ਕਿਸੇ ਵੇਲੇ ਜੀ।
ਨੌ ਸਾਢੇ ਨੌ ਹੋ ਜਾਂਦੇ ਆ।
ਹਾਂਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਉਹ ਵੀ ਦੱਸ ਦਿਓ ਸਾਨੂੰ।
ਮੇਰੇ ਪਰਿਵਾਰ ਦੇ ਵਿੱਚ ਇੱਕ ਲੜਕਾ ਹੈ, ਮੁੰਡਾ ਹਰਜੀਤ ਸਿੰਘ ਸਾਡੇ ਨਾਲ ਹੀ ਆ ਬਾਈ, ਇੱਕ ਸਾਡੀ ਬੇਟੀ ਹੈ ਜੀ, ਤਾਂ ਇੱਕ ਸਾਡੇ ਮਾਤਾ ਜੀ ਹੈ ਜੀ।
ਹੂੰ ਹੂੰ ਚਾਰ ਜੀ ਹੈ ਘਰ ਦੇ ਵਿੱਚ।
ਹਾਂਜੀ, ਘਰ ਵਿੱਚ ਆ ਜੀ।
ਫਿਲਹਾਲ ਗੁਜ਼ਾਰਾ ਹੋ ਜਾਂਦਾ ਇਸ ਦੇ ਨਾਲ। ਬੇਟਾ ਵੀ ਤੁਹਾਡੇ ਨਾਲ ਹੀ ਸੇਵਾ ਕਰਦਾ ਹੈ?
ਹਾਂਜੀ ਹਾਂਜੀ ਹਾਂਜੀ
ਬੇਟੇ ਵੀ ਨਾਲ ਹੀ ਸੇਵਾ ਕਰਦਾ ਹੈ?
ਹਾਂ, ਤਾਂ ਪੜ੍ਹਨ ਜਾਂਦਾ, ਛੁੱਟੀ ਕਰਕੇ ਆ ਗਿਆ ਜੀ ਅੱਜ, ਸਕੂਲ ਕਾਲਜ ਬੰਦ ਹੈ, ਥੋੜ੍ਹਾ ਜਿਹਾ ਛੁੱਟੀ ਇਹਨਾਂ ਨੂੰ।
ਅੱਛਾ,
ਹਾਂਜੀ, ਕਿਤੇ ਕੰਮ ਹੈਗਾ ਹੁੰਦਾ।
ਬਿਲਕੁਲ। ਇਹ ਸੀਗੇ ਸਾਡੇ ਨਾਲ ਸਤਨਾਮ ਸਿੰਘ ਖਾਲਸਾ ਜੀ, ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਕਿਸ ਪ੍ਰਕਾਰ ਇਹਨਾਂ ਨੇ ਸ਼ੁਰੂਆਤ ਕੀਤੀ, ਕਿਵੇਂ ਮਨ ਦੇ ਵਿੱਚ ਆਇਆ ਤੇ ਕਿਵੇਂ ਸੇਵਾ ਚੱਲੀ ਹੈ।
ਉਹ ਕੋਈ ਗੱਲ ਨਹੀਂ ਆਇਆ।
ਤੇ ਇਸ ਸੇਵਾ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਨੇ ਕਦੇ ਗੋਲਕ ਖੋਲ ਕੇ ਪੈਸੇ ਤੱਕ ਨਹੀਂ ਗਿਣੇ ਕਿੰਨੇ ਪੈਸੇ ਗੋਲਕ ਦੇ ਵਿੱਚ ਆਏ ਆ, ਪਰ ਬਾਬਾ ਨਾਨਕ ਦੀ ਅਜਿਹੀ ਕਿਰਪਾ ਹੈ ਕਿ ਇਹਨਾਂ ਦਾ ਪਰਿਵਾਰ ਦਾ ਗੁਜ਼ਾਰਾ ਤੇ ਜੋ ਇਹਨਾਂ ਨੇ ਲੰਗਰ ਲਗਾਇਆ ਹੈ ਉਹ ਲਗਾਤਾਰ ਨਿਰੰਤਰ ਸਾਲ ਦੋ ਹਜ਼ਾਰ ਅਠਾਰਾਂ ਤੋਂ ਚੱਲਦਾ ਆ ਰਿਹਾ ਹੈ। ਤੇ ਇਸ ਤਰ੍ਹਾਂ ਦਾ ਹੋਰ ਵੀਡੀਓ ਦੇਖਣ ਦੇ ਲਈ ਜੁੜੇ ਰਹਿਣਾ ਸਾਡੇ ਨਾਲ। ਫਿਲਹਾਲ ਯਾਨੀ ਕਿ ਮੈਨੂੰ rakeshrana ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।